ਹੜ੍ਹਾਂ ਨੇ ਭਿਆਨਕ ਰੂਪ ਧਾਰਨ ਕੀਤਾ ਕਿਤੇ ਨਾ ਕਿਤੇ ਅੱਜ ਜਿਹੜੀ ਭਾਰੀ ਬਾਰਿਸ਼ ਦੇ ਕਾਰਨ ਲੋਕਾਂ ਦੇ ਕੰਮਕਾਰ ਠੱਪ ਹੋ ਗਏ, ਛੱਤਾਂ ਚੋਣ ਲੱਗ ਗਈਆਂ, ਕੱਚੇ ਘਰ ਆ ਜਿਹੜੇ।
ਦੇਖੋ, ਪਰਮਾਤਮਾ ਨੇ ਜਿਹੜਾ ਕਿ ਕਹਿਰ ਹੈ, ਜੋ ਭਾਰੀ ਬਾਰਿਸ਼ ਹੋ ਰਹੀ ਹੈ, ਸੋ ਜਿੱਥੇ ਦਰਿਆਵਾਂ ਦੇ ਹੜ੍ਹਾਂ ਦੇ ਏਰੀਏ 'ਚ ਨੁਕਸਾਨ ਹੋ ਰਿਹਾ ਸੀ, ਆਪਣੇ ਹਲਕੇ ਦੇ ਵਿੱਚ ਵੀ ਲੋਕਾਂ ਦੇ ਫੋਨ ਆ ਰਹੇ ਸੀ ਕਿ ਸਾਡੀਆਂ ਛੱਤਾਂ ਕਾਫੀ ਚੋ ਰਹੀਆਂ। ਸੋ ਉਹਨਾਂ ਨੂੰ ਬੇਨਤੀ ਲਾਈ ਸੀ, ਤਰਪਾਲ ਉਹਨਾਂ ਨੂੰ ਦਿੱਤੀ ਜਾਏਗੀ ਤੇ ਨਾਲ ਦੀ ਨਾਲ ਰਾਸ਼ਨ ਉਹ ਦੇ ਰਹੇ ਆ ਤੁਹਾਡੇ ਸਾਹਮਣੇ, ਕਿਉਂਕਿ ਬਹੁਤ ਸਾਰੇ ਪਰਿਵਾਰ ਹੈ ਜਿਨ੍ਹਾਂ ਦੀਆਂ ਇਸ ਬਰਸਾਤ ਕਾਰਨ ਛੱਤਾਂ ਚੋ ਰਹੀਆਂ, ਭਾਰੀ ਬਾਰਿਸ਼ ਹੋ ਰਹੀ ਹੈ। ਸੋ ਨਾਲ ਗਰੀਬ ਪਰਿਵਾਰ ਹੈ, ਦਿਹਾੜੀ ਤੇ ਨਹੀਂ ਜਾ ਸਕੇ ਰਾਸ਼ਨ ਦੀ, ਸੋ ਸਾਰੇ ਹੀ ਪਰਿਵਾਰ ਆ ਕੇ ਉਹਨਾਂ ਨੂੰ ਰਾਸ਼ਨ ਦੇ ਰਹੇ ਆ, ਤਰਪਾਲਾਂ ਦੇ ਰਹੇ ਆ, ਜਿੰਨੀ ਕੁ ਹੋ ਸਕਦੀ ਹੈ ਆਪਾਂ ਮਦਦ ਕਰ ਰਹੇ ਆ। ਤੇ ਬਾਕੀ ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਜਿਹੜਾ ਬਹੁਤ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਗਿਆ, ਸੋ ਬੇਨਤੀ ਹੈ, ਸਤਿਗੁਰੂ ਅੱਗੇ ਅਰਦਾਸ ਹੈ ਕਿ ਹੁਣ ਜਿਹੜਾ ਕਹਿਰ ਹੈ ਖਤਮ ਹੋ ਜਾਵੇ, ਜਿਹੜਾ ਦਰਿਆਵਾਂ ਦਾ ਪਾਣੀ ਉਹ ਥੱਲੇ ਘਟ ਜਾਵੇ ਤੇ ਜਿਹੜਾ ਭਾਰੀ ਬਾਰਿਸ਼ ਹੈ ਹਟ ਜਾਵੇ। ਸੋ ਮੈਂ
ਇਲਾਕਾ ਕਾਫੀ ਵੱਡਾ ਤੁਹਾਡਾ ਸਾਹਨੇਵਾਲ ਹਲਕਾ, ਭਾਰੀ ਮੀਂਹ ਪੈ ਰਿਹਾ, ਲੋਕ ਇੱਥੇ ਪਹੁੰਚ ਨਹੀਂ ਸਕਦੇ ਤੇ ਉਹਨਾਂ ਤੱਕ ਫਿਰ ਰਾਸ਼ਨ ਕਿਵੇਂ ਪਹੁੰਚਾਇਆ?
ਜਿਹੜੇ ਜਿਹੜੇ ਨਹੀਂ ਪਹੁੰਚ ਸਕਦੇ ਉਹਨਾਂ ਤੱਕ ਉੱਥੇ ਪਹੁੰਚਾਉਂਗੇ। ਜਿਹੜੇ ਪਿੰਡ ਹੈ, ਸਸਰਾਲੀ ਹੈ ਜਾਂ ਹੋਰ ਪਿੰਡਾਂ ਦੇ ਵਿੱਚ, ਉੱਥੇ ਜਾਊਗੇ। ਜਿਹਨਾਂ ਨੂੰ ਇੱਥੇ ਆ ਰਹੇ, ਦੇਖੋ ਕਾਫੀ ਸਵੇਰ ਦੇ ਲੱਗੇ ਹੋਏ ਆ ਤੇ ਸੰਗਤ ਆ ਰਹੀ ਹੈ ਤੇ ਜਿਹਨਾਂ ਵੀ ਮੰਗ ਰਿਹਾ ਉਹਨੂੰ ਦੇ ਰਹੇ ਆ ਜੀ। ਧੰਨਵਾਦ।
ਹਾਂਜੀ ਸਰ, ਇੱਕ ਨੰਬਰ ਵੀ ਜਨਤਕ ਕੀਤਾ ਗਿਆ ਕਿ ਲੋਕਾਂ ਨੂੰ ਲੋੜ ਆ ਤਾਂ ਇਸ ਨੰਬਰ ਤੇ ਫੋਨ ਕਰਨ।
ਉਹ ਮੇਰਾ ਹੀ ਨੰਬਰ ਸੀਗਾ ਜੀ, ਮੰਤਰੀ ਸਾਹਿਬ ਨੇ, ਮੈਂ ਬ੍ਰਦਰ ਆ ਛੋਟਾ ਜੋਰਾਵਰ ਸਿੰਘ। ਤੇ ਜਿਵੇਂ ਕਿ ਜਿਹਨਾਂ ਨੂੰ ਲੋੜ ਹੈ, ਕਿਸੇ ਦਾ ਕੋਈ ਛੱਤ ਚੋ ਰਹੀ ਹੈ ਜਾਂ ਬਾਲੇ ਡਿੱਗ ਗਏ, ਉਹਨਾਂ ਲਈ ਤਰਪਾਲਾਂ ਨਾਲ ਉਹਨਾਂ ਨੂੰ ਰਾਸ਼ਨ ਦੇ ਰਹੇ ਆ, ਨਾਲ ਦਾਲ, ਖੰਡ, ਚੌਲ, ਉਹ ਵੀ ਚੀਜ਼ਾਂ ਨਾਲ ਦੇ ਰਹੇ ਆ ਜੀ।
ਜਿਹਦੇ ਕਿਤੇ
ਸ਼ੁਰੂ ਤੋਂ ਮੰਤਰੀ ਸਾਹਿਬ ਦੀ ਸੋਚ ਹੈ, ਸ਼ੁਰੂ ਤੋਂ ਮੰਤਰੀ ਸਾਹਿਬ ਦੀ ਸੋਚ ਹੈ ਵੀ ਆਪਾਂ ਸੇਵਾ ਕਰਨੀ ਹੈ, ਉਹ ਸੇਵਾ 'ਚ ਲੱਗੇ ਹੋਏ ਆ। ਅੱਜ ਵੀ ਬਾਰਿਸ਼ ਵਿੱਚ ਖੜੇ ਆ ਜੀ, ਲੋਕਾਂ ਦੀ ਸੇਵਾ 'ਚ ਲੱਗੇ ਆ।
ਹਾਂਜੀ, ਜਿਵੇਂ ਕਈ ਪਿੰਡਾਂ ਦੇ ਲੋਕ ਇੱਥੇ ਪਹੁੰਚ ਨਹੀਂ ਸਕਦੇ ਜਾਂ ਜਿੱਧਰ ਬਰਸਾਤ ਹੋ ਰਹੀ ਹੈ ਉੱਧਰ ਆਪ ਪਹੁੰਚੋਗੇ ਤੁਸੀਂ?
ਉਹ ਬਾਅਦ 'ਚ ਜਾਵਾਂਗੇ ਜੀ, ਪਹਿਲਾਂ ਤਾਂ ਜਿਹੜੇ ਇੱਥੇ ਪਹੁੰਚ ਗਏ ਉਹਨਾਂ ਨੂੰ ਦੇ ਰਹੇ ਆ, ਉਹਦੇ ਬਾਅਦ ਵਿੱਚ ਜਿੱਦਾਂ ਜਿੱਦਾਂ ਪਤਾ ਲੱਗੀ ਜਾਊਗਾ ਕੋਈ ਨਹੀਂ ਆ ਸਕਦਾ, ਉਹਦੇ ਘਰੇ ਵੀ ਪਹੁੰਚਾਓ।
ਟੀਮ ਵੀ ਤੁਹਾਡੀ ਕੰਮ ਕਰ ਰਹੀ ਹੈ?
ਪੂਰੀ ਟੀਮ ਲੱਗੀ ਹੋਈ ਜੀ, ਬੰਨਾਂ ਤੇ ਵੀ ਖੜੇ ਆ, ਉੱਥੇ ਵੀ ਰਾਸ਼ਨ ਪਹੁੰਚ ਰਿਹਾ, ਜਿਹੜੇ ਬੰਨ ਤੇ ਸੇਵਾ ਕਰ ਰਹੇ ਉਹਨਾਂ ਲਈ ਵੀ ਰਾਸ਼ਨ ਜਾ ਰਿਹਾ ਤੇ ਇੱਥੋਂ ਵੀ ਅਸੀਂ ਸੇਵਾ ਕਰ
ਸਸਰਾਲੀ ਬੰਨ੍ਹ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਸਮੇਂ ਜੀ? ਕਹਿੰਦੇ ਪਾਣੀ ਰਾਤ
ਜਿਹੜੇ ਅੰਦਰ ਝੋਨੇ ਲੱਗੇ ਸੀ ਜਾਂ ਮੋਟਰਾਂ, ਉਹਨਾਂ ਦਾ ਨੁਕਸਾਨ ਹੋਇਆ, ਪਰ ਬੰਨ ਤੋਂ ਹਜੇ 100 ਫੁੱਟ ਦੂਰ ਆ ਪਾਣੀ। ਕਈ ਸਾਡੇ ਹਲਕੇ ਤੋਂ ਫੋਨ ਆ ਰਹੇ ਜੀ ਬੰਨ ਤੇ ਨਹੀਂ ਟੁੱਟ ਗਿਆ, ਇਹੋ ਜੀ ਕੋਈ ਨਹੀਂ ਹੈਗੀ ਖਬਰ, ਬੰਨ ਤੋਂ 100 ਫੁੱਟ ਦੂਰ ਪਾਣੀ ਆ। ਆਪਣੇ ਹਲਕਾ ਸਾਹਨੇਵਾਲ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਡਰਨ ਦੀ ਲੋੜ ਨਹੀਂ, ਤੁਸੀਂ ਬਹੁਤ ਦੂਰ ਆ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮਿਨਿਸਟਰ, ਜੋ ਕਿ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ, ਜਿੱਦਾਂ ਸੁਲਤਾਨਪੁਰ ਲੋਧੀ, ਕਪੂਰਥਲਾ ਏਰੀਏ ਦੇ ਵਿੱਚ, ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਹਨ, ਉਹਨਾਂ ਦੇ ਵਿੱਚ ਬੜੀ ਸੂਝ-ਬੂਝ ਦੇ ਨਾਲ ਚੱਲ ਰਹੇ ਹਨ ਔਰ ਜਿੱਥੇ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਰਹੀ ਹੈ, ਉੱਥੇ ਹਰ ਟਾਈਮ ਜੋ ਵੀ ਸਮਾਨ ਚੀਜ਼ ਚਾਹੀਦੀ ਹੈ, ਉੱਥੇ ਮੁਹੱਈਆ ਕਰਾ ਰਹੇ ਹਨ। ਅੱਜ ਇੱਥੇ ਆਪਣੇ ਦਫ਼ਤਰ ਸਾਹਨੇਵਾਲ ਦੇ ਵਿੱਚ ਤਰਪਾਲ, ਲੰਗਰ, ਜੋ ਵੀ ਸਮਾਨ ਹੈਗਾ ਲੰਗਰ ਦਾ, ਇਹ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਸਾਡੇ ਵੀਰ ਜੋਰਾਵਰ ਜੀ ਅਤੇ ਸਮੂਹ ਟੀਮ ਮੁੰਡੀਆਂ ਜੀ ਰਲ ਕੇ ਸਾਰੇ ਬਹੁਤ ਵਧੀਆ ਢੰਗ ਦੇ ਨਾਲ ਇਹ ਕਰ ਰਹੇ ਨੇ ਕਿ ਜਿੱਥੇ ਜਿੱਥੇ ਜੋ ਵੀ ਲੋੜਵੰਦ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈਗੀ ਹੈ, ਉਹ ਮੁਹੱਈਆ ਕਰਵਾ ਰਹੇ ਨੇ ਜੀ।